ਹਲਕਾ ਦੱਖਣੀ ਦੇ ਐਮਐਲਏ ਡਾ.ਇੰਦਰਬੀਰ ਸਿੰਘ ਨਿੱਜਰ ਦੀ ਅਗਵਾਈ ਵਿੱਚ ਮਿਸ਼ਰਾ ਸਿੰਘ ਕਲੋਨੀ ਗਲੀ ਨੰਬਰ 3 ਵਿਖੇ ਰਹਿ ਰਹੇ ਇਲਾਕਾ ਨਿਵਾਸੀਆਂ ਦੀ ਬਿਜਲੀ ਦੀ ਸਮੱਸਿਆ ਤੋਂ ਨਿਜਾਤ ਦਿਵਾਉਣ ਦੇ ਲਈ 200 ਕਿਲੋਵਾਟ ਦਾ ਨਵਾਂ ਟਰਾਂਸਫਾਰਮ ਲਗਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਦੀਪਕ ਰਾਜੂ ਨੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਧੰਨਵਾਦ ਕੀਤਾ। ਇਸ ਮੌਕੇ ਡਾਕਟਰ ਨਿੱਜਰ ਦੇ ਪੀਏ ਨਵਨੀਤ ਸ਼ਰਮਾ ਵੱਲੋਂ ਨਵੇਂ ਲਗਾਏ ਗਏ ਟਰਾਂਸਫਾਰਮ ਦਾ ਉਦਘਾਟਨ ਕੀਤਾ ਗਿਆ ਅਤੇ ਪੀਏ ਨਵਨੀਤ ਸ਼ਰਮਾ ਅਤੇ ਐਸਡੀਓ ਬਿਜਲੀ ਬੋਰਡ ਸੁਧੀਰ ਚੌਧਰੀ, ਸਤਨਾਮ ਸਿੰਘ ਆਦਿ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਿਸ਼ਰਾ ਸਿੰਘ ਕਲੋਨੀ ਦੇ ਵਾਸੀਆਂ ਨੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਧੰਨਵਾਦ ਕੀਤਾ। ਹਾਂਜੀ ਦੀਪਕ ਰਾਜੂ ਜੀ, ਕੀ ਕਹਿਣਾ ਚਾਹੋਗੇ? ਡਾਕਟਰ ਨਿੱਜਰ ਦੀ ਅਗਵਾਈ ਦੇ ਵਿੱਚ ਟਰਾਂਸਫਾਰਮ ਲਗਾਇਆ ਗਿਆ।
ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਮੈਂ ਧੰਨਵਾਦ ਕਰਦਾ ਜਿਹਨਾਂ ਨੇ ਤੁਸੀਂ ਆਪਣਾ ਟਾਈਮ ਦਿੱਤਾ ਮੈਨੂੰ। ਬਾਕੀ ਡਾਕਟਰ ਸਾਹਿਬ ਨੇ ਜੋ ਵੀ ਕੰਮ ਕਹੇ ਸੀ, ਜੋ ਐਮਐਲਏ ਬਣਨ ਤੋਂ ਪਹਿਲਾਂ ਉਹਨਾਂ ਨੇ ਵਾਅਦੇ ਕੀਤੇ ਸੀ, ਅੱਜ ਮਹੱਲੇ ਜੋ ਵੀ ਟਰਾਂਸਫਰ ਜਾਂ ਆਪਣੇ ਰੋਡ ਦਾ ਕੰਮ ਹੋਇਆ, ਆਪਣਾ ਚੁੰਗੀ, ਪੁਰਾਣੀ ਚੁੰਗੀ ਤੇ ਜਿਹੜਾ ਬੜੇ ਚਿਰ ਦੀ ਅੜੀ ਪਈ ਸੀ ਸੜਕ, ਉਹਨਾਂ ਲੁੱਕ ਪਵਾਈ। ਦੂਸਰਾ ਭਾਈ ਮਿਸ਼ਰਾ ਸਿੰਘ ਕਲੋਨੀ 'ਚ 200 ਕੇਵੀ ਦਾ ਟਰਾਂਸਫਰ ਰੱਖਿਆ, ਜੋ ਕਿ ਦਲੇਰ ਦੇ ਨਾਂ ਤੇ ਰੱਖਿਆ ਗਿਆ ਹੈ। ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਨਵਨੀਤ ਭਾਜੀ ਜਿਹਨਾਂ ਪੀਏ ਸਾਹਿਬ ਜੀ, ਜਿਹਨਾਂ ਨੇ ਉਹਨਾਂ ਦੀ ਮਿਹਨਤ ਨਾਲ ਜਿਹੜਾ ਕੰਮ ਨੇਪਰੇ ਚੜ੍ਹਿਆ, ਇਹ ਵੀ ਦਿਨ ਰਾਤ ਕੀਤੇ, ਡਾਕਟਰ ਸਾਹਿਬ ਦੇ ਧਿਆਨ 'ਚ ਲਿਆਂਦੇ ਗੱਲਾਂ, ਜਿਹੜੇ ਉਹਨਾਂ ਕੰਮ ਅਸੀਂ ਕਹੇ ਉਹਨਾਂ ਨੇ ਪਹਿਲ ਦੇ ਆਧਾਰ ਤੇ ਕੀਤੇ। ਤੇ ਅੱਗੇ ਹੁੰਦਾ ਸੀ ਕਿ ਵਾਕਈ ਤੁਹਾਡੀ ਗੱਲ ਸਹੀ ਆ ਕਿ ਉਹ ਪਹਿਲਾਂ ਮੀਡੀਆ ਕੱਟ ਲੱਗਦੇ ਸੀ, ਗਰਮੀ ਲੋਕਾਂ ਨੂੰ ਬਹਿਣਾ ਸੀ, ਸਾਡੇ ਜੇਈ ਸਾਹਿਬ, ਆਪਣੇ ਐਸਡੀਓ ਸਾਹਿਬ, ਆਪਣੇ ਸੁਧੀਰ ਜੀ ਨਵੇਂ ਆਏ, ਉਹਨਾਂ ਨੇ ਬੜੀ ਮਿਹਨਤ ਕੀਤੀ ਸਾਡੇ ਨਾਲ। ਉਸ ਤੋਂ ਬਾਅਦ ਸਾਡੇ ਜੇਈ ਸਾਹਿਬ ਜਾਂ ਆਪਣੇ ਸਤਨਾਮ ਜੀ ਆਪਣੇ ਗਏ, ਆਪਣੇ ਪਿਆਰ ਉਹਨਾਂ ਨਾਲ ਵੀ, ਬੱਤੀ ਮਹਿਕਮੇ 'ਚ ਹੀ ਆਪਣੇ ਨਾਲ ਹੀ ਆ, ਉਹਨਾਂ ਬੜੀ ਸਾਡੇ ਨਾਲ ਮਿਹਨਤ ਕੀਤੀ। ਅਸੀਂ ਆਸ ਕਰਦੇ ਆ ਕਿ ਇਸੇ ਤਰ੍ਹਾਂ ਅੱਗੇ ਵੀ ਸਾਡਾ ਸਾਥ ਦੇਣਗੇ। ਮੈਂ ਐਸਡੀਓ ਸਾਹਿਬ ਸੁਧੀਰ ਜੀ ਚੌਧਰੀ ਜੀ, ਜੇਈ ਸਾਹਿਬ ਅਤੇ ਸਾਡੇ ਵੀਰ ਅੱਗੇ ਵੀ ਤੁਹਾਨੂੰ ਦੱਸਿਆ ਸਤਨਾਮ ਜੀ ਨੇ, ਜਿਨ੍ਹਾਂ ਨੇ ਉਪਰਾਲਾ ਕੀਤਾ, ਇਹ ਕੰਮ ਸਾਡੇ ਕੰਮ ਪਹਿਲ ਦੇ ਆਧਾਰ ਕਰਦੇ ਵੀ ਆ। ਅਸੀਂ ਫਿਰ ਹੋਰ ਆਸ ਕਰਦੇ ਆ ਕਿ ਜੇ ਅਸੀਂ ਜਿਹੜੇ ਅੱਗੇ ਅੱਜ ਕੰਮ ਘੱਟ ਕੇ ਕੱਲ੍ਹ ਹੋਰ ਵੀ ਜ਼ਿਆਦਾ ਕਹੀਏ, ਜਿਹੜਾ ਇਹਨਾਂ ਕੋਲ ਕਰਾ ਸਕੀਏ ਤੇ ਆਪਣੇ ਇਸ ਦਾ ਇਲਾਕੇ ਦਾ ਮਾਣ ਹੀ ਵਧੇਗਾ। ਤੇ ਜੇਈ ਸਾਹਿਬ ਇਹਨਾਂ ਧੰਨਵਾਦ ਜਿਨ੍ਹਾਂ ਨੇ ਅੱਜ ਸਾਰੇ ਕਾਰੇ ਕੰਮ ਨੇਪਰੇ ਚਾੜ੍ਹੇ।
ਹਾਂਜੀ ਦਲੇਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਐਮਐਲਏ ਡਾ.ਇੰਦਰਬੀਰ ਸਿੰਘ ਨਿੱਜਰ ਦੇ ਦੁਆਰਾ ਤੁਹਾਡੇ ਇਲਾਕੇ 'ਚ, ਤੁਹਾਡੀ ਗਲੀ ਦੇ ਵਿੱਚ ਟਰਾਂਸਫਾਰਮ ਲਗਵਾਇਆ ਗਿਆ।
ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਰਿਣੀ ਰਵਾਂਗੇ ਇਹਨਾਂ ਦੇ, ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ ਦੇ, ਜਿਨ੍ਹਾਂ ਨੇ ਸਾਡੀ ਸੁਣੀ ਆ ਤੇ ਸਾਡੇ ਗਲੀ ਵੀ ਬਣਵਾਉਣ ਦੀ ਤਿਆਰੀ ਆ ਤੇ ਟਰਾਂਸਫਾਰਮ ਵੀ ਲੱਗ ਗਿਆ ਆ।
ਕਿਸ ਤਰ੍ਹਾਂ ਲੱਗੀ ਸਰਕਾਰ?
ਸਰਕਾਰ ਸਾਨੂੰ ਬਹੁਤ ਵਧੀਆ ਲੱਗਦੀ, ਕਿਉਂਕਿ 9 ਸਾਲ ਦੋ ਸਰਕਾਰਾਂ ਚੱਲ ਗਈਆਂ ਪਹਿਲਾਂ, ਦੋਨਾਂ ਨੇ ਸਾਡੀ ਬਾਂਹ ਨਹੀਂ ਫੜੀ, ਦੋਨਾਂ ਨੇ ਸਾਡੀ ਗੱਲ ਨਹੀਂ ਸੁਣੀ। ਇਹੀ ਸਾਡੀ ਗੱਲ ਸੁਣੀ ਆ। ਪਹਿਲਾਂ ਸੀਵਰੇਜ ਆਇਆ, ਪਾਣੀ ਆਇਆ, ਫਿਰ ਹੁਣ ਟਰਾਂਸਫਾਰਮ ਵੀ ਆ ਗਿਆ, ਖੰਭੇ ਲੱਗ ਗਏ ਆ, ਗਲੀ ਰਹਿ ਗਈ, ਉਹ ਵੀ ਬਣ ਜਾਏਗੀ।
ਤੇ ਜਿਹੜੇ ਜਿਹੜੇ ਕੰਮ ਤੁਸੀਂ ਦੱਸਿਆ, ਤੁਹਾਡੇ ਏਰੀਏ 'ਚ ਸੀਵਰੇਜ ਵੀ ਆਇਆ, ਗਲੀ ਵੀ ਪ੍ਰੋਪਰਲੀ ਜਾਰੀ ਹੈ ਤੇ ਟਰਾਂਸਫਾਰਮ ਵੀ ਲੱਗ ਗਏ, ਕਿੰਨੇ ਸਮੇਂ 'ਚ ਇਹ ਸਭ ਸਾਰੀਆਂ ਚੀਜ਼ਾਂ ਜਿਹੜੀਆਂ ਪ੍ਰੋਪਰਲੀ ਹੋਈਆਂ ਨੇ?
ਤਕਰੀਬਨ ਮੇਰੇ ਖਿਆਲ ਨਾਲ 4-5 ਮਹੀਨਿਆਂ ਦੇ ਵਿੱਚ ਵਿੱਚ ਇਹ ਸਾਰਾ ਕੰਮ ਹੋ ਗਿਆ ਹੈ।
ਤੇ ਖਾਸ ਕਰ ਅਸੀਂ ਦੇਖਿਆ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਸੀ, ਉਹਨਾਂ ਨੂੰ ਸਾਲਾਂ ਲੱਗਦੇ ਸੀ ਇੱਕ ਕੰਮ ਕਰਵਾਉਣ ਦੇ ਲਈ, ਤੇ ਹੁਣ ਦੀ ਸਰਕਾਰ ਦੇ ਵਿੱਚ ਕੀ ਫਰਕ ਦੇਖਦੇ ਹੋ?
ਨਹੀਂ, ਹੁਣ ਨੇ ਸਰਕਾਰ ਨੇ ਫਟਾਫਟ ਕਰਤਾ ਸੀ। ਮੈਂ ਤੁਹਾਨੂੰ ਦੱਸਿਆ, 4-5 ਮਹੀਨੇ ਦੇ ਵਿੱਚ ਛੇਤੀ ਛੇਤੀ ਸਾਡਾ ਕੰਮ ਨਿਬੜ ਗਿਆ ਆ। ਤੇ ਪਹਿਲੀਆਂ ਸਰਕਾਰਾਂ ਤੇ ਸਾਡੀ ਗੱਲ ਨਹੀਂ ਸੁਣਦੀਆਂ, ਉਹਦੇ ਉਧਰ ਨੂੰ ਦਬਕਾ ਮਾਰਦੇ ਤੇ ਉਧਰ ਨੂੰ ਦਬਕਾ ਮਾਰ ਕੇ ਭਜਾ ਦੇ। ਸਾਡੇ ਵਰਗੇ ਗਰੀਬਾਂ ਨੂੰ ਕੌਣ ਪੁੱਛਦਾ ਸੀਗਾ।